ਉਸ ਤੋਂ ਪਹਿਲਾਂ ਦੋ ਫਕੀਰ ਉਸੇ ਰਾਹ ਗਏ ਸੀ ਜਿਹੜੇ ਚ ਉਹਨੇ ਜਾਣਾ। ਇੱਕ ਗਿਆ, ਜਾ ਕੇ ਥੇਹ ਤੇ ਖੜ ਗਿਆ। ਕਹਿੰਦਾ ਨਿਗਾਹ ਮਾਰੀ ਜਦੋਂ, ਆਹ ਕਹਿੰਦਾ ਵੀ ਬਹੁਤ ਕੋਈ ਇੱਥੇ ਤਾਂ ਸ਼ਹਿਰ ਖਤਮ ਹੋਵੇ, ਵੱਡਾ ਬਹੁਤ ਭਾਰੀ ਥੇਹ ਹੈ। ਉਹ ਕਰਦੇ ਕਰਦੇ ਜੀ ਠੀਕਰੀਆਂ 'ਚ ਨਿਗਾਹ ਵਗ ਗਈ, ਠੀਕਰੀਆਂ 'ਚ ਨਿਗਾਹ ਵਗ ਗਈ ਤੇ ਉਹ ਕਹਿੰਦਾ ਠੀਕਰੀਆਂ ਵਾਲੀਆਂ ਪਈਆਂ ਨੇ। ਉਹਨੇ ਠੀਕਰੀ ਚੱਕ ਲਈਆਂ, ਚੱਕ ਕੇ ਠੀਕਰੀਆਂ ਤੇ ਲਿਖਣ ਲੱਗ ਗਿਆ, ਬੰਦਾ ਜੋ ਚਾਹੇ ਸੋ ਕਰੇ, ਬੰਦਾ ਜੋ ਚਾਹੇ ਸੋ ਕਰੇ, ਬੰਦਾ ਜੋ ਚਾਹੇ ਸੋ। ਬਾਰਾਂ ਸਾਲ ਲਿਖਦਾ ਰਿਹਾ। ਜਦੋਂ ਬਾਰਾਂ ਸਾਲ ਲਿਖਦੇ ਨੂੰ ਲੰਘ ਗਏ, ਐਨੇ ਕੁੰਭ ਆ ਗਿਆ। ਕੁੰਭ ਆਇਆ, ਉਹਨੇ ਸੋਚਿਆ ਵੀ ਚੱਲ ਬਹੁਤ ਸਾਰੇ ਬਾਰਾਂ ਸਾਲ ਹੋ ਗਏ ਇੱਥੇ ਬੈਠਿਆਂ ਨੂੰ ਲਿਖਦਿਆਂ ਨੂੰ, ਵੀ ਹੁਣ ਆਪਾਂ ਚੱਲਾਂਗੇ ਸਾਧੂ ਮਹਾਤਮਾ ਦੇ ਦਰਸ਼ਨ ਕਰਾਂਗੇ, ਕੀ ਜ਼ਿਆਦਾ ਲਿਖ ਕੇ ਹੈ। ਉਹ ਉੱਥੋਂ ਤੁਰ ਗਿਆ ਬੰਦੇ ਰੱਬ ਦੇ, ਉੱਥੇ ਇੱਕ ਫਕੀਰ ਹੋਰ ਆ ਗਿਆ। ਹੋਰ ਆਇਆ, ਉਹ ਵੀ ਸਿਫਤਾਂ ਕਰਦਾ ਥੇਹ ਦੀਆਂ ਵੀ ਬਾਹਲੀ ਦੂਰ ਤਾਈਂ ਲੰਬਾ ਚੌੜਾ ਥੇਹ ਹੈ, ਇਹ ਤਾਂ ਕੋਈ ਰਾਜਧਾਨੀ ਖਤਮ ਹੋਈ ਹੈ ਜਾਂ ਕੋਈ ਸ਼ਹਿਰ ਖਤਮ ਹੋਇਆ। ਐਸਾ ਸੋਚਦੇ ਸੋਚਦੇ ਜੀ ਠੀਕਰੀ ਹੀ ਨਿਗਾਹ ਉਹਦੀ ਵਗ ਗਈ। ਉਹਨੇ ਦੇਖਿਆ ਚੱਕ ਕੇ ਜਦੋਂ ਪੜ੍ਹਿਆ, ਬੰਦਾ ਜੋ ਚਾਹੇ ਸੋ ਕਰੇ, ਬੰਦਾ ਜੋ ਚਾਹੇ ਸੋ ਕਰੇ, ਬੰਦਾ ਜੋ ਚਾਹੇ, ਹਰੇਕ ਕੀ ਠੀਕਰੀ ਤੇ। ਉਹ ਕਹਿੰਦਾ ਵੀ ਲਿਖਣ ਤਾਂ ਲੱਗਿਆ ਸੀ, ਕਹਿੰਦਾ ਕੱਚ ਛੱਡ ਗਿਆ, ਲਿਖਿਆ ਤਾਂ ਠੀਕ ਹੈ ਪਰ ਕੱਚ ਛੱਡ ਗਿਆ। ਉਹ ਮਗਰ ਲੱਗ ਗਿਆ ਲਿਖਣ, ਕਹਿੰਦਾ ਜੇ ਲੱਗਿਆ ਰਹੇ ਐਵੇਂ ਨਹੀਂ, ਜੇ ਲੱਗਿਆ ਰਹੇ, ਜੇ ਲੱਗਿਆ ਰਹੇ, ਜੇ ਲੱਗਿਆ ਰਹੇ। ਬਾਰਾਂ ਸਾਲ ਹੀ ਉਹ ਲਿਖਦਾ ਰਿਹਾ। ਬਾਰਾਂ ਸਾਲ ਲਿਖ ਕੇ ਉਹ ਵੀ ਕਹਿੰਦਾ ਮਰਨਾ ਇਹ ਕੀ ਮੁੱਕਣ ਵਾਲਾ ਕੰਮ ਹੈ, ਚੱਲ ਆਪਾਂ ਵੀ ਇਸ਼ਨਾਨ ਕਰਾਂਗੇ ਨਾ ਸਾਧੂਆਂ ਨੂੰ ਮਿਲਾਂਗੇ। ਉਹ ਵੀ ਤੁਰ ਗਿਆ। ਫੇਰ ਹੁਣ ਆ ਜਾਓ ਉੱਥੇ ਹੀ ਜਿਹੜਾ ਚਾਰ ਫੁੱਟ ਦਾ ਬਾਦਸ਼ਾਹ ਬਣ ਕੇ ਚੱਲੇ, ਉਹ ਵੀ ਉਸੇ ਰਾਹ ਹੀ ਜਾਂਦਾ, ਉਸੇ ਥੇਹ ਤੇ ਜਾ ਕੇ ਉਹ ਖੜ ਗਿਆ। ਉਹ ਖੜਿਆ ਤੇ ਮਾਰੀ ਨਿਗਾਹ, ਉਹ ਵੀ ਸਿਫਤਾਂ ਕਰਦਾ ਥੇਹ ਦੀਆਂ। ਸਿਫਤਾਂ ਕਰਦੇ ਕਰਦੇ ਦੀ ਠੀਕਰੀਆਂ ਦੀ ਨਿਗਾਹ ਉਹਦੀ ਵਗ ਗਈ। ਉਹਨੇ ਚੱਕੀਆਂ ਪੜ੍ਹ ਕੇ ਦੇਖਿਆ, ਕਹਿੰਦਾ ਵੀ ਇਹ ਹਰਫ ਇੱਕ ਦੇ ਤਾਂ ਨਹੀਂ, ਇਹ ਹਰਫ ਦੋ ਦੇ ਨੇ। ਇੱਕ ਤਾਂ ਲਿਖ ਗਿਆ ਵੀ ਬੰਦਾ ਜੋ ਚਾਹੇ ਸੋ ਕਰੇ, ਦੂਜਾ ਮਗਰ ਲੱਗ ਗਿਆ ਜਿਹੜਾ, ਉਹਨੇ ਕਹਿੰਦਾ ਇਹ ਲਿਖਤਾ ਵੀ ਐਵੇਂ ਨਹੀਂ ਕਰ ਸਕਦਾ, ਜੇ ਲੱਗਿਆ ਰਹੇ ਫੇਰ ਕਰ ਸਕਦਾ, ਜੇ ਉਹ ਕੰਮ ਦਾ ਖੜੇ ਹੀ ਨਾ ਛੱਡੇ। ਬੰਦਾ ਜੋ ਚਾਹੇ ਸੋ ਕਰੇ, ਬੰਦਾ ਜੋ ਚਾਹੇ ਸੋ। ਇਹ ਦੋ ਹਰਫ ਦੋ ਦੇ ਨੇ। ਇਹ ਦੋ ਦੇ ਹਰਫਾਂ ਨੂੰ ਦੇਖ ਕੇ ਉਹ ਪਹੁੰਚਿਆ ਤਾਂ ਉਹਨੇ ਠੀਕਰੀਆਂ ਚੱਕ ਕੇ ਪੜ੍ਹਿਆ, ਕਹਿੰਦਾ ਇੱਕ ਤਾਂ ਲਿਖ ਗਿਆ ਵੀ ਬੰਦ, ਕਹਿੰਦਾ ਵੀ ਇਹ ਹਰਫ ਦੋ ਦੇ ਨੇ। ਉਹਨੇ ਪੰਜ ਸੱਤ ਠੀਕਰੀਆਂ ਚੱਕੀਆਂ, ਆਪਦੀ ਝੋਲੀ 'ਚ ਪਾ ਲਈ, ਜਿਹੜੀ ਫਕੀਰਾਂ ਦੇ ਇੱਥੇ ਝੋਲੀ ਟੰਗੀ ਹੁੰਦੀ ਹੈ ਨਾ, ਉਹਦੇ ਵਿੱਚ ਪਾ ਲਈਆਂ। ਕਹਿੰਦਾ ਮਨਾ ਆਪਾਂ ਤਜਰਬਾ ਕਰਾਂਗੇ ਇਹਨਾਂ ਦਾ। ਉਹ ਠੀਕਰੀਆਂ ਪਾ ਕੇ ਚਲਿਆ ਗਿਆ, ਮੂਹਰੇ ਕੋਈ ਬਾਦਸ਼ਾਹੀ ਆ ਗਈ, ਸ਼ਹਿਰ ਆ ਗਿਆ। ਉਹਨੇ ਪੁੱਛਿਆ ਵੀ ਮਹਾਰਾਜ ਇੱਥੇ ਦਾ ਕੋਈ ਰਾਜਾ? ਕਹਿੰਦੇ ਹਾਂ ਜੀ ਹੈਗਾ। ਫਿਰ ਉਹ ਰਾਜੇ ਦੇ ਪਰਿਵਾਰ ਕੀ ਹੈ? ਕਹਿੰਦੇ ਜੀ ਰੰਗ ਲੱਗਿਆ ਸੁੱਖ ਨਾਲ, ਮੁੰਡਾ ਵੀ ਹੈ ਕੁੜੀਆਂ ਵੀ ਹੈ। ਅੱਛਾ ਹਾਂ। ਫਿਰ ਕਹਿੰਦਾ ਧੂਣਾ ਲਾਉਣਾ ਮੈਂ ਕਿੱਥੇ ਕਿੱਥੇ ਲਾਵਾਂ? ਕਹਿੰਦੇ ਮਹਾਰਾਜ ਜਿੱਥੇ ਤੁਹਾਡਾ ਇੱਛਾ ਕਰਦੇ ਉੱਥੇ ਲਾ ਲਓ। ਜਾਂਦੇ ਨੇ ਗੁਹਾਰਿਆਂ ਚੋਂ ਚਾਰ ਪਾਥੀਆਂ ਚੱਕ ਲਈਆਂ, ਕੋਈ ਮੁੱਢ ਜਾ ਪਿਆ ਤੇ ਉਹ ਧਰ ਲਿਆ ਮੋਢੇ ਤੇ, ਜਾ ਕੇ ਬਾਦਸ਼ਾਹ ਦੇ ਮਹਿਲਾਂ ਦੇ ਮੂਹਰੇ, ਕਿਲੇ ਦੇ ਮੂਹਰੇ ਲਾ ਲਿਆ ਧੂਣਾ, ਚੌਂਕ 'ਚ ਬਹਿ ਗਿਆ ਧੂਣਾ ਲਾ ਕੇ। ਧੂਣਾ ਲਾ ਕੇ ਬੈਠਿਆ ਹੋਇਆ ਤਾਂ ਉਹ ਸੋਚਦੇ ਆ, ਲੋਕ ਦੇਖਦੇ ਆ, ਸੇਵਾਦਾਰ ਜਾਂਦੇ, ਬਾਬਾ ਦੁੱਧ ਲਿਆ ਦਈਏ, ਲੱਸੀ ਲਿਆ ਦਈਏ, ਰੋਟੀ ਲਿਆ ਕੇ ਦੇਈਏ। ਉਹ ਬੋਲਦਾ ਨੀ, ਚੁੱਪ ਕਰਿਆ ਬੈਠਾ, ਕੁਛ ਖਾਂਦਾ ਨਹੀਂ, ਕੁਛ ਪੀਂਦਾ ਨਹੀਂ, ਤੇ ਨੇਤਰ ਮੀਚੇ ਨੇ ਭਜਨ ਕਰੀ ਜਾਂਦਾ ਬੈਠਾ। ਭਜਨ ਕਰਦੇ ਕਰਦੇ ਐਨੇ ਬਾਦਸ਼ਾਹ ਕੋਲੇ ਜਾ ਗੱਲ ਹੋਈ। ਕਹਿੰਦੇ ਮਹਾਰਾਜ ਇੱਕ ਫਕੀਰ ਬੈਠਾ ਆਪਣੇ ਬਾਹਰ ਕੇ ਧੂਣਾ ਲਾ, ਨਾ ਤਾਂ ਕਿਸੇ ਨਾਲ ਗੱਲ ਕਰਦਾ, ਨਾ ਬੋਲਦਾ, ਨਾ ਕੁਛ ਖਾਂਦਾ ਪੀਂਦਾ, ਕਿਤੇ ਐਸਾ ਨਾ ਹੋਵੇ ਕੋਈ ਆਪਣੀ ਨਗਰੀ ਨੂੰ ਦਾੜ ਕੇ ਤੁਰ ਜਾਏ। ਤੁਸੀਂ ਚੱਲੋ ਮਹਾਰਾਜ, ਉਹਨੂੰ ਪੁੱਛੋ ਜਾ ਕੇ ਵੀ ਕੀ ਲੋੜ ਹੈ ਤੈਨੂੰ। ਕਹਿੰਦਾ ਵੀ ਚਲੋ। ਬਾਦਸ਼ਾਹ ਅੱਗੇ ਡਰਦੇ ਹੁੰਦੇ ਸਾਧੂ ਬ੍ਰਾਹਮਣ ਤੋਂ, ਬਾਦਸ਼ਾਹ ਲੋਕ ਵੀ ਕੰਮ ਦੇ, ਸਾਧੂ ਬ੍ਰਾਹਮਣਾਂ 'ਚ ਵੀ ਉਦੋਂ ਸਭ ਕੁਛ ਸੀ। ਇਹ ਵੀ ਗੱਲ ਹੈ, ਉਹ ਟਾਈਮ ਦੇ ਵਿੱਚ ਜਿਹੜੀ ਮੂੰਹੋਂ ਕਹਿਤੀ ਉਪਾਰ ਹੈ। ਅੱਜ ਕਲਯੁਗ ਦਾ ਜ਼ਮਾਨਾ, ਧਰਮ ਕਰਮ ਸਭ ਦੁਨੀਆ ਛੱਡ ਗਈ। ਸਾਡੀ ਦੁਨੀਆ 'ਚ ਕਿੱਥੋਂ ਜੱਟ ਰਹਿ ਜੇ, ਕਿੱਥੋਂ ਸੱਤ ਰਹਿ ਜੇ, ਕਿੱਥੋਂ ਕੋਈ ਛਤਰੀ ਜਾਂ ਬ੍ਰਾਹਮਣ ਰਹਿ ਜੇ। ਇਹਨੂੰ ਕਹਿ ਹੌਲੀ ਹੌਲੀ ਹੋ ਜੂ, ਕਹਿ ਇੱਥੇ ਇੱਧਰ ਮੂਵੀ ਹੁੰਦੀ ਹੈ ਕਹਿ। ਤੇ ਉਹ ਕਹਿਣ ਲੱਗਿਆ ਵੀ ਮਹਾਰਾਜ ਤੁਸੀਂ ਚੱਲੋ, ਜਾ ਕੇ ਉਹਨੂੰ ਪੁੱਛੋ ਫਕੀਰ ਨੂੰ ਵੀ ਤੈਨੂੰ ਕੀ ਚਾਹੀਦਾ, ਤੂੰ ਕਿਵੇਂ ਤੂੰ ਲਾਈ ਬੈਠਾ ਇੱਥੇ, ਜਾਂ ਕੁਛ ਤੈਨੂੰ ਮੇਰੇ ਤੇ ਲੋੜ ਆ ਉਹ ਦੱਸ ਦੇ, ਕੋਈ ਜੱਗ ਪੁੰਨ ਕਰਨਾ ਉਹ ਕਰ ਲੈ, ਜੋ ਤੇਰੀ ਇੱਛਾ ਸੋ ਕਰ ਲੈ। ਤੁਸੀਂ ਮਹਾਰਾਜ ਆਪ ਜਾ ਕੇ ਪੁੱਛੋ ਉਹਨੂੰ। ਉਹ ਜਾ ਰਿਹਾ ਬਾਦਸ਼ਾਹ ਕੇ, ਉਹਨੇ ਮਹਾਰਾਜ ਬੁਲਾਈ, ਬਾਦਸ਼ਾਹ ਨੇ ਝਾਕਿਆ, ਨੈਣ ਖੋਲੇ ਤੇ ਵੀ ਬਾਦਸ਼ਾਹ ਆ ਗਿਆ। ਮਹਾਰਾਜ ਐਂ ਦੱਸੋ ਤੁਸੀਂ, ਤੁਹਾਨੂੰ ਲੋੜ ਕੀ ਹੈ, ਤੁਹਾਡੀ ਸੇਵਾ ਕੀ ਕਰੀਏ? ਸੇਵਾ ਕਹਿੰਦਾ ਠੀਕ ਹੈ, ਨਹੀਂ ਨਹੀਂ ਤੁਸੀਂ ਖਾਣ ਪਾਨ ਦਾ ਦੱਸੋ, ਕੋਈ ਹੋਰ ਚੀਜ਼ ਦੱਸੋ, ਕੋਈ ਪੈਸੇ ਧੇਲੇ ਦੀ ਲੋੜ ਹੈ ਉਹ ਦੱਸੋ, ਜੋ ਮੇਰੇ ਤੱਕ ਲੋੜ ਆ ਤੁਸੀਂ ਦੱਸੋ, ਤੁਹਾਡੀ ਲੋੜ ਪੂਰੀ ਹੋ। ਅੱਛਾ ਹਾਂ ਬਾਦਸ਼ਾਹ, ਮੈਂ ਤੇਰੀ ਕੁੜੀ ਦਾ ਵਿਆਹ ਕਰਾਉਣਾ, ਮੈਨੂੰ ਆਪਦੀ ਲੜਕੀ ਦੇ ਦੇ। ਬਾਦਸ਼ਾਹ ਨੇ ਆਖਿਆ, ਕਹਿੰਦਾ ਬੜਾ ਲੋੜ ਹੈ, ਸੋਚਦਾ ਵੀ ਇਹ ਮੌਲਾ ਹੋਇਆ ਕਿ ਇਹ ਮੰਗ ਬੈਠਾ, ਇਹਦਾ ਬਿਰਧ ਹੈ, ਕੁੜੀ ਮੇਰੀ ਪੰਦਰਾਂ ਸੋਲਾਂ ਸਾਲ ਦੀ ਹੈ। ਕਹਿੰਦਾ ਮਹਾਰਾਜ ਇੱਕ ਗੱਲ ਹੈ, ਸੋਚ ਕੇ ਕਹਿਣ ਲੱਗੇ। ਕਹਿੰਦਾ ਗੱਲ ਵੀ ਦੱਸ ਦੇ ਕੀ ਹੈ। ਕੁੜੀ ਦੇ ਉੱਤੇ ਮੇਰੇ ਇਕੱਲੇ ਦਾ ਅਧਿਕਾਰ ਹੈ ਨਹੀਂ, ਮੈਂ ਆਪਦੀ ਰਾਣੀ ਨਾਲ ਸਲਾਹ ਕਰ ਫਿਰ ਤੁਹਾਨੂੰ। ਕਹਿੰਦਾ ਜਾ ਕਰ ਲੈ। ਰਾਣੀ ਕੋਲੇ ਆਇਆ, ਉਦਾਸ ਹੋ ਗਿਆ। ਕਹਿੰਦਾ ਬਾਦਸ਼ਾਹ, ਕਹਿੰਦੀ ਮਹਾਰਾਜ ਅੱਜ ਇੰਨੇ ਉਦਾਸ ਹੋ? ਕਹਿੰਦਾ ਉਦਾਸ ਕੀ, ਤੈਨੂੰ ਦੱਸਣ ਦੱਸਣੀ ਯੋਗ ਨਹੀਂ। ਕਹਿੰਦੀ ਨਹੀਂ, ਦੱਸੇ ਬਿਨਾਂ ਇਲਾਜ ਕਿਵੇਂ ਹੋਊ, ਮੈਨੂੰ ਦੱਸ ਵੀ ਕੀ ਕਮੀ ਹੋਊਗੀ ਤੇਰੇ ਕੋਲੇ। ਉਹ ਕਹਿੰਦਾ ਇੱਕ ਫਕੀਰ ਬੈਠਾ, ਨਾ ਤਾਂ ਕੁਛ ਖਾਂਦਾ ਨਾ ਕੁਛ ਪੀਂਦਾ ਨਾ ਕੁਛ ਕਰਦਾ, ਇੰਨੇ ਦਿਨ ਹੋ ਗਏ ਉਹਨੂੰ ਬੈਠੇ ਨੂੰ। ਫੇਰ ਅੱਜ ਕਹਿੰਦਾ ਮੈਂ ਗਿਆ ਸੀ ਜਾ ਕੇ, ਅਫਸਰਾਂ ਸ਼ਾਹੀ ਵੀ ਨਾਲ ਸੀ ਮੇਰੇ, ਜਾ ਕੇ ਮੈਂ ਹੱਥ ਜੋੜੇ ਨਮਸਕਾਰ ਕੀਤੀ, ਉਹਨਾਂ ਨੂੰ ਤਾਂ ਦੁੱਖ ਸੁੱਖ ਪੁੱਛਿਆ ਵੀ ਦੱਸੋ ਮਹਾਰਾਜ ਮੇਰੇ ਤੇ ਕੀ ਲੋੜ ਹੈ ਤੁਹਾਨੂੰ, ਮੇਰੀ ਨਗੜੀ ਨਾ ਦਾੜ ਜਿਓ। ਫੇਰ ਕਹਿੰਦੀ ਕੀ ਦੱਸਿਆ ਉਹਨੇ? ਕਹਿੰਦਾ ਦੱਸਾਂ ਕੀ ਤੈਨੂੰ ਕੁੜੀ ਮੰਗਦਾ ਵੀ ਮੈਨੂੰ ਆਪਦੀ ਕੁੜੀ ਦਾ ਡੋਲਾ ਦੇ। ਹੁਣ ਸਾਧ ਅੱਸੀ ਨੱਬੇ ਸਾਲ ਦਾ ਕਹਿੰਦਾ, ਤੇ ਕੁੜੀ ਆਪਣੀ ਸਾਰੀ ਸੋਲਾਂ ਸਾਲ ਦੀ ਹੈ। ਉਹ ਕਹਿੰਦੀ ਕਿ ਤੂੰ ਰੋਟੀ ਟੁੱਕ ਖਾ, ਇਹਨਾਂ ਗੱਲਾਂ ਕੀ ਹੈ, ਮੈਂ ਕਰਦੀ ਹਾਂ ਤੇਰਾ ਜਾਬਤਾ। ਕਹਿੰਦਾ ਵੀ ਰੋਟੀ ਦਾ ਬੁਰਕੀ ਲੰਘਦੀ ਨਹੀਂ, ਪਾਣੀ ਦਾ ਤੁਪਕਾ ਨਹੀਂ ਲੰਘਦਾ, ਰੋਟੀ ਕਿਵੇਂ ਲੰਘੇ? ਜੇ ਤਾਂ ਬਚਨਾ ਤੋਂ ਹਰਦਾ ਤਾਂ ਸਰਾਪ ਦੜੂ, ਜੇ ਬਚਨ ਪੂਰੇ ਕਰਨਾ ਮੇਲ ਨਹੀਂ, ਮੈਨੂੰ ਲੋਕ ਗਾਲਾਂ ਦੇਣਗੇ ਵੀ ਮੌਲੇ ਦੇ ਮਗਰ ਕੁੜੀ ਲਾਤੀ, ਕੀ ਲਾਲਚ ਤੀ ਰਾਜੇ ਨੂੰ। ਕਹਿੰਦੀ ਨਹੀਂ ਨਹੀਂ ਤੂੰ ਆਰਾਮ ਕਰ, ਮੈਂ ਫਿਕਰ ਨਾ ਕਰ, ਤੈਨੂੰ ਮੈਂ ਬਿਉਂਤੀ ਐਸੀ ਦੱਸੂ ਸਾਧ ਤੋਂ ਪੂਰੀ ਨਹੀਂ ਹੋਣੀ, ਆਪਾਂ ਕੁੜੀ ਨਹੀਂ ਦੇਣੀ। ਕਹਿੰਦਾ ਵੀ ਠੀਕ।
ਖਾਣ ਪਾਨ ਕਰਿਆ। ਹੁਣ ਖਾਣ ਪਾਨ ਕੀ ਕਰਨਾ ਤੇ ਦੋ ਮਾਸੇ ਖਾ ਕੇ ਹਟ ਕੇ ਪਿੱਛੇ। ਕਹਿੰਦਾ ਵੀ ਦੱਸ ਪਹਿਲਾਂ ਮੈਨੂੰ ਜੁਗਤ ਦੱਸ। ਕਹਿੰਦੀ ਜਾ ਕੇ ਐਂ ਕਹਿ ਦੇ, ਲੈ ਜਾ ਨਾਲ ਵਜ਼ੀਰ ਨੂੰ ਲੈ ਜਾ, ਹੋਰ ਅਹਿਲਕਾਰਾਂ ਨੂੰ ਲੈ ਜਾ, ਜਾ ਕੇ ਉਹਨੂੰ ਸਾਧ ਨੂੰ ਐਂ ਕਹਿ ਦੇ ਵੀ ਮਹਾਰਾਜ ਇਹ ਲੜਕੀ ਤਾਂ ਅਸੀਂ ਦੇ ਗਏ ਦੇ ਦਿਆਂਗੇ, ਸਾਰਾ ਪੱਕਾ ਪੱਕਾ ਨਹੀਂ ਹੁੰਦਾ, ਪਰ ਇੱਕ ਸਾਡੀ ਰਸਮ ਤੈਨੂੰ ਪੂਰੀ ਕਰਨੀ ਪਊ, ਉਹ ਕਰੇਗਾ? ਕਹਿੰਦਾ ਜੀ। ਉਹਨੇ ਕਹਿੰਦਾ ਕਰੂੰਗਾ। ਕਹਿੰਦਾ ਤੂੰ ਐਂ ਕਹਿ ਦੀ ਵੀ ਸਾਡੇ ਲਾਵਾਂ ਵੇਲੇ ਲੜਕੀ ਦੇ ਪੱਲੇ ਦੇ ਵਿੱਚ ਲਾਲ ਪੈਂਦਾ, ਬਿਆਂਦੜ ਪਾਉਂਦਾ, ਜੇ ਲਾਲ ਬਾਬਾ ਤੂੰ ਪਾ ਸਕਦਾ ਲੜਕੀ ਤੇਰੀ, ਪਰ ਅਸੀਂ ਕੁੱਲ ਦੀ ਮਰਜ਼ਾਦਾ ਤਾਂ ਨਹੀਂ ਤੋੜਦੇ, ਇਹ ਹੈ ਸਾਡਾ ਬੱਚ। ਕਹਿੰਦਾ ਕਹਿੰਦਾ ਵੀ ਗੱਲ ਹੀ ਪੱਕੀ ਬਣ ਗਈ। ਚੱਲ ਬਣਾ ਚੱਲ ਬਈ ਜੀ ਸਾਹਿਬ, ਚਲੋ ਜੀ, ਲੈ ਕੇ ਨਾਲ ਪੰਚਾਇਤ ਆ ਗਿਆ। ਬਸ਼ੀਰ ਬਾਦਸ਼ਾਹ ਆ ਗਏ। ਰਾਜਨ ਕਹਿੰਦਾ ਹਾਂ ਜੀ ਆ ਗਏ। ਬੋਲ ਕੀ ਰਾਏ ਹੋਈ? ਕਹਿੰਦਾ ਦੇਖੋ ਜੀ, ਇੱਕ ਗੱਲ ਮੈਂ ਤੁਹਾਨੂੰ ਕਹਿੰਦਾ, ਸਾਡੇ ਵੱਲੋਂ ਲੜਕੀ ਤੁਹਾਨੂੰ ਅਸੀਂ ਦੇ ਚੁੱਕੇ ਦੋਏ ਜੀ, ਪਰ ਤੁਹਾਨੂੰ ਇੱਕ ਰਸਮ ਸਾਡੀ ਪੂਰੀ ਕਰਨੀ ਪਊ। ਉਹ ਕਹਿੰਦਾ ਵੀ ਮੈਨੂੰ ਰਸਮ ਦੱਸੋ। ਸਾਡੇ ਕਹਿੰਦੇ ਲਾਵਾਂ ਲੈਣ ਵੇਲੇ ਲੜਕੇ ਲੜਕਾ ਲੜਕੀ ਦੇ ਪੱਲੇ ਦੇ ਵਿੱਚ ਲਾਲ ਪਾਉਂਦਾ ਸੱਤ ਪਾਤਸ਼ਾਹੀ। ਹੁਣ ਰਾਣੀ ਨੇ ਉਹ ਸੰਦੇਸ਼ ਦਿੱਤੇ ਸੀ ਵੀ ਜੇ ਤਾਂ ਲਾਲ ਪਾਊਗਾ ਕਹਤਾ ਫਿਰ ਤਾਂ ਐਦੂ ਵੱਡਾ ਬਾਦਸ਼ਾਹ ਕਿਹੜਾ ਪਾਲੇਗਾ, ਸੱਤ ਬਾਦਸ਼ਾਹੀਆਂ ਦਾ ਇੱਕ ਲਾਲ ਹੈ, ਤੇ ਜੇ ਉਹ ਪਾਊ ਫਿਰ ਐਦੂ ਵੱਡਾ ਬਾਦਸ਼ਾਹ ਕਿਹੜਾ ਪਾਲੇਗਾ, ਫਿਰ ਲੜਕੀ ਦੇ ਦਿਆਂਗੇ, ਨਹੀਂ ਫਿਰ ਸਾਧ ਨੇ ਲਾਲ ਪਾਉਣਾ ਨਹੀਂ, ਆਪਾਂ ਲੜਕੀ ਨਹੀਂ ਦੇਣੀ। ਉਹ ਕਹਿੰਦਾ ਵੀ ਹਾਂ, ਇਹ ਤੁਹਾਡੀ ਮਰਜ਼ਾਦਾ ਪੂਰੀ ਕਰੂੰ, ਜਿਹੜੀ ਤੁਸੀਂ ਦੱਸਿਆ ਵੀ ਸਾਡੀ ਕੁੱਲ ਦੀ ਰਸਮ ਆਹ ਹੈ, ਇਹ ਰਸਮ ਤੁਹਾਡੀ ਕੁੱਲ ਦੀ ਮੈਂ ਪੂਰੀ ਕਰੂੰਗਾ, ਪਰ ਮੈਨੂੰ ਅਰਸਾ ਦਿਓ। ਕਹਿੰਦੇ ਬੋਲੋ ਜੀ। ਕਹਿੰਦਾ ਸਾਲ ਭਰ ਕੁੜੀ ਨਹੀਂ ਵਿਆਹੁਣੀ, ਜੇ ਤਾਂ ਸਾਲੋਂ ਅੰਦਰ ਅੰਦਰ ਮੈਂ ਆ ਗਿਆ ਲਾਲ ਲੈ ਕੇ ਤਾਂ ਤਾਂ ਕੁੜੀ ਮੈਂ ਲਊਂਗਾ ਮੈਂ, ਨਹੀਂ ਫਿਰ ਜਿਹਨੂੰ ਮਰਜ਼ੀ ਵਿਆਹ ਦੀ ਸਾਲ ਤੋਂ ਮੈਂ ਮੈਂ ਨਾ ਆਇਆ ਤਾਂ ਜਿਹਨੂੰ ਮਰਜ਼ੀ ਦੇ। ਕਹਿੰਦਾ ਵੀ ਠੀਕ। ਚੱਲਿਆ ਪਿਆ। ਹੁਣ ਉਹਨੇ ਸੋਚਿਆ ਵੀ ਲੋਕ ਕਹਿੰਦੇ ਨੇ ਵੀ ਸਮੁੰਦਰ 'ਚ ਲਾਲ ਹੁੰਦੇ, ਸਮੁੰਦਰ ਵਿੱਚ ਸਾਰੀਆਂ ਖਾਣੀਆਂ ਨੇ, ਮੋਤੀ ਵੀ ਹਨ, ਹੀਰੇ ਵੀ ਹਨ, ਲਾਲ ਵੀ ਹਨ, ਘੋਗੇ ਵੀ, ਉੱਥੇ ਚੱਲ ਹੁਣ ਉਹਦੇ ਨਾਲ ਲਾ ਮੱਥਾ। ਚੱਲ ਪਿਆ ਲੈ ਚੱਕ ਕੇ ਵੀ ਆਪਦਾ ਆਸਣ। ਮਹੀਨੇ ਦੋ ਮਹੀਨਿਆਂ 'ਚ ਸਮੁੰਦਰ ਦੇ ਕਿਨਾਰੇ ਤੇ ਵੱਜਿਆ। ਰਾਤ ਦਿਨ ਕਾਹਨੂੰ ਖੜਨਾ ਤੇ ਕਿਤੇ ਤੁਰੇ ਹੀ ਗਿਆ। ਸਮੁੰਦਰ ਦੇ ਕਿਨਾਰੇ ਤੇ ਖੜ ਕੇ ਹਾਕਾ ਮਾਰਦਾ, ਏ ਵਰੁਣ ਦੇਵਤਾ, ਏ ਸਮੁੰਦਰ ਦੇਵਤਾ, ਏ ਵਰੁਣ ਦੇਵ। ਉਹ ਆਪਦੀਆਂ ਲਹਿਰਾਂ 'ਚ ਵਗ ਰਿਹਾ। ਉਹ ਕੌਣ ਕੌਣ ਕਿਸੇ ਦੀ ਸੁਣਦਾ? ਜਦੋਂ ਹਾਕਾ ਮਾਰਦੇ ਨੂੰ ਘੰਟਾ ਹੋ ਗਿਆ ਵੀ ਇਹ ਤਾਂ ਬੋਲਦਾ ਹੀ ਨਹੀਂ। ਕਹਿੰਦਾ ਵੀ ਜੇ ਹੁਣ ਤੂੰ ਬੋਲਦਾ ਨਹੀਂ ਫਿਰ ਲੈ ਹੋ ਜਾ ਤਕੜਾ। ਕਹਿੰਦਾ ਹੁਣ ਤੈਨੂੰ ਖਾਲੀ ਕਰਕੇ ਤੇਰੇ ਵਿੱਚੋਂ ਫੇਰ ਲਾਲ ਲੈ ਕੇ ਜਾਊਂ ਕੱਢ। ਤੂੰ ਵੀ ਕੋਲੇ ਦੀ ਆਸਣ ਧਰਤਾ, ਤੂੰ ਵੀ ਪਰੇ ਤੇ ਪਰੇ ਬਰੇਤੀ ਡੋਲੇ ਵੇ, ਤੂੰ ਵੀ ਪਰੇ ਬਰੇਤੀ ਡੋਲੇ ਵੇ, ਤੂੰ ਵੀ ਪਰੇ ਬਰੇਤੀ ਡੋਲੇ। ਅੱਠ ਪਹਿਰ ਹੋ ਗਏ ਲੱਗੇ ਨੂੰ।
ਇਹ ਲੱਗਿਆ ਰਹੇ।
ਅੱਠ ਪਹਿਰ ਜਦੋਂ ਲੱਗੇ ਨੂੰ ਹੋ ਗਏ ਤੇ ਫਿਰ ਡੋਲ ਗਿਆ ਬੈਕੁੰਠ। ਲਕਸ਼ਮੀ ਕਹਿੰਦੀ ਮਹਾਰਾਜ ਤੁਹਾਡਾ ਕੋਈ ਭਗਤ ਦੁਖੀ ਹੈ, ਬੈਕੁੰਠ ਕੋਈ ਗੇੜੇ ਖਾਂਦਾ। ਕਹਿੰਦਾ ਆਹੋ ਸੱਜਰਾ ਲੱਗੇ, ਇਹ ਸੱਜਰਾ ਭਗਤ ਚੰਬੜੇ। ਕਹਿੰਦਾ ਬਾਹਲਾ ਭਗਤ ਨਹੀਂ। ਤੇ ਕਹਿੰਦੀ ਫਿਰ ਜਾਓ। ਕਹਿੰਦਾ ਕੋਈ ਨਹੀਂ ਹੋਰ ਦੇਖ ਲਈਏ ਥੋੜ੍ਹਾ ਜਿਹਾ। ਕਹਿੰਦੀ ਤੁਸੀਂ ਦੇਖਦੇ ਰਹੋਗੇ, ਮਾਰੂ ਮੂਧਾ ਤੁਹਾਡੇ ਬੈਕੁੰਠ ਨੂੰ। ਕਹਿੰਦਾ ਨਹੀਂ ਐ ਨਹੀਂ ਡਿੱਗਣ ਵਾਲਾ ਇਹ, ਫਿਕਰ ਨਾ ਕਰ। ਕਹਿੰਦਾ ਜੇ ਡਿੱਗਣ ਦੇ ਕਿਨਾਰੇ ਤੇ ਗਿਆ ਤਾਂ ਕਹਿੰਦਾ ਫਿਰ ਮੈਂ ਜਾ ਰੋਕੂ ਉਹਨੂੰ। ਅੱਠ ਪਹਿਰ ਹੀ ਫੇਰ ਹੋ ਗਏ ਲੱਗੇ ਨੂੰ, ਉਸੇ ਚਾਲ ਹੀ ਚੱਲਦਾ, ਤੂੰ ਵੀ ਪਰਦਾ ਡੋਲ ਆਉਂਦਾ, ਤੂੰ ਵੀ ਪਰਦਾ ਡੋਲ ਆਉਂਦਾ। ਭਗਵਾਨ ਫਿਰ ਅੱਠਾਂ ਪਹਿਰਾਂ ਪਿੱਛੋਂ ਕਹਿੰਦਾ ਵੀ ਹੁਣ ਇਹ ਨਹੀਂ ਪਤੰਦਰ ਹਟਣ ਵਾਲਾ ਦੀਂਦਾ, ਚੱਲਣਾ ਪਊ। ਭਗਵਾਨ ਬਿਰਧ ਦਾ ਰੂਪ ਦਾ ਧਾਰ ਕੇ ਬ੍ਰਾਹਮਣ ਦਾ ਆ ਗਏ। ਕਹਿੰਦਾ ਓਏ ਭਗਤਾ ਬਾਬਾ ਇਹ ਕੀ ਕਰਨ ਲੱਗੇ? ਕਹਿੰਦਾ ਮੈਨੂੰ ਬੁਲਾ ਨਾ, ਗੱਲੀ ਨਾ ਲਾ, ਮੇਰੀ ਰਫਤਾਰ ਤੇ ਫਰਕ ਪੈਂਦਾ। ਤੂੰ ਕਿੱਧਰੋਂ ਆ ਗਿਆ? ਉਹ ਕਹਿੰਦਾ ਆਇਆ ਨਾ ਆਇਆ, ਤੂੰ ਮੈਨੂੰ ਐਂ ਤਾਂ ਦੱਸ ਵੀ ਇਹ ਕਰਦਾ ਕੀ ਹੈ? ਕਹਿੰਦਾ ਇਹਨੂੰ ਖਾਲੀ ਕਰੂੰਗਾ। ਖਾਲੀ ਕਰੇਗਾ? ਹਾਂ। ਕਹਿੰਦਾ ਇਹ ਮੁੱਕ ਜੂਏ ਤੇਰੀਆਂ ਤੂੰਬੀਆਂ ਨਾ ਸਾਗਰ। ਕਹਿੰਦਾ ਘੁੱਸੇ ਕੱਟੇ, ਤੈਨੂੰ ਪਹਿਲਾਂ ਕਿਹਾ ਸੀ ਮੇਰੀ ਰਫਤਾਰ 'ਚ ਫਰਕ ਨਾ ਪਾ, ਚੱਲ ਜਿੱਧਰੋਂ ਆਇਆ ਵਗ ਜਾ। ਫਿਰ ਭੱਜ ਲਿਆ ਵੀ ਮੇਰੀਆਂ ਤਾਂ ਪੰਜ ਚਾਰ ਤੂੰਬੀਆਂ ਘਟ ਗਈਆਂ। ਫਿਰ ਬੋਤੇ ਚਾਲ ਪੈ ਲਿਆ ਵੀ ਤੇ ਇਹ ਘਾਟਾ ਪੂਰਾ ਕਰ ਗਈ ਜਿਹੜਾ ਇਹਨੇ ਗੱਲੀ ਲਾ ਲਏ। ਅੱਠ ਪਹਿਰ ਹੀ ਫੇਰ ਹੋ ਗਏ ਲੱਗੇ ਨੂੰ। ਫੇਰ ਲੱਗ ਗਿਆ ਸੱਚਖੰਡ ਹੱਲਣ। ਕਹਿੰਦੀ ਮਹਾਰਾਜ ਜਾਓ। ਕਹਿੰਦਾ ਹਾਲੇ ਤਾਂ ਉਹ ਕੱਲ੍ਹ ਵਾਲਾ ਨਹੀਂ ਲੋਟ ਆਇਆ। ਕਹਿੰਦੀ ਫਿਰ ਹੁਣ ਨਹੀਂ ਰਹਿੰਦਾ ਤੁਹਾਡਾ ਸੱਚਖੰਡ, ਹੁਣ ਉਹ ਸਿੱਟ ਵੀ ਦੇਊ, ਤੇ ਹੁਣ ਤਾਂ ਜਾ ਕੇ ਉਹਨੂੰ ਦੇ, ਉਹਦੀ ਮੁਰਾਦ ਕਰ ਪੂਰੀ ਜਿਹੜੀ ਕੁਛ ਕੰਮ ਮੰਗਦਾ। ਆ ਫੇਰ ਆ ਗਏ ਭਗਵਾਨ। ਕਹਿੰਦਾ ਓਏ ਇਹ ਬਾਬਾ ਕਿ ਤੂੰ ਕਰੀ ਕੀ ਜਾਂਦਾ? ਤੂੰ ਪਰ ਨਾ ਡੋਲ ਦੇ, ਤੂੰ ਪਰ ਨਹੀਂ, ਇੱਥੇ ਕੋਈ ਬੂਟਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਕਾਹਦੇ 'ਚ ਪਾਉਣੀ ਪਾਉਣਾ ਤੂੰ? ਉਹ ਕਹਿੰਦਾ ਉਹ ਜਾ ਵਗ ਜਾ, ਇੱਕ ਤੇਰੇ ਵਰਗਾ ਕੱਲ੍ਹ ਪਤੰਦਰ ਆਇਆ ਸੀ, ਮੇਰੀਆਂ ਪੰਜ ਦਸ ਤੂੰਬੀਆਂ ਦਾ ਫਰਕ ਪਾ ਗਿਆ, ਹੁਣ ਤੂੰ ਆ ਗਿਆ। ਉਹ ਕਹਿੰਦਾ ਮੈਨੂੰ ਦੱਸ ਤਾਂ ਸਹੀ। ਉਹ ਕਹਿੰਦਾ ਖਸਮਾ ਵਗ ਜਾ, ਇੱਧਰੋਂ ਆਇਆ, ਮੈਨੂੰ ਆਪਦਾ ਕੰਮ ਕਰਨ ਦੇ। ਉਹ ਕਹਿੰਦਾ ਨਹੀਂ ਨਹੀਂ, ਇਹ ਦੱਸਣਾ ਪਊਗਾ, ਤੈਨੂੰ ਰੋਕ ਹੀ ਹੈ। ਕਹਿੰਦਾ ਲਾਲ ਕੱਢਣੇ ਇਹਨੂੰ ਸਾਰੇ ਨੂੰ ਖਾਲੀ ਕਰਕੇ। ਕਹਿੰਦਾ ਉਹ ਤੇਰੀਆਂ ਤੂੰਬੀਆਂ ਨਾਲ ਸਾਦਾ ਇਹ ਸਮੁੰਦਰ ਮੁੱਕ ਜੂਗਾ। ਕਹਿੰਦਾ ਇਹ ਨਹੀਂ ਮੁੱਕੂ ਸਾਲਾ ਮੇਰਾ, ਮੈਂ ਤਾਂ ਮੁੱਕੂ, ਸਾਡਾ ਇੱਕ ਪਾਸਾ ਤਾਂ ਹੋਊ। ਉਹ ਭਗਵਾਨ ਹੱਥ ਪੇ ਕਹਿੰਦੇ ਬੜਾ ਫੱਟੂ, ਜਾ ਵਗ ਜਾ। ਕਹਿੰਦਾ ਯਾਰ, ਕਹਿੰਦਾ ਲਿਆ ਮੈਨੂੰ ਫੜਾ ਤੂੰ, ਤੂੰ ਵੀ ਮੈਨੂੰ ਫੜਾ ਜੇ ਤੈਨੂੰ ਲਾਲ ਚਾਹੀਦੇ ਨੇ। ਕਹਿੰਦਾ ਤੂੰ ਵੀ? ਹਾਂ। ਕਹਿੰਦਾ ਵਿੱਚ ਨਾ ਸਿੱਟੇ ਕਿਤੇ, ਉੱਥੇ ਸਿੱਟ ਦੇ, ਮੈਂ ਇਸ ਕੰਮੋਂ ਵੀ ਜਾਵਾਂ। ਕਹਿੰਦਾ ਨਹੀਂ ਬਾਬਾ ਯਕੀਨ ਵੀ ਕਰ, ਮੈਂ ਤੈਨੂੰ ਲਿਆ ਕੇ ਦੇਊਂ, ਮੈਂ ਵੜਨਾ ਇਹਦੇ ਵਿੱਚ, ਤੈਨੂੰ ਨਹੀਂ ਇਹਦਾ ਭੇਤ, ਮੈਨੂੰ ਇਹਦਾ ਭੇਤ ਹੈ। ਮੈਂ ਇਹਦੇ ਵਿੱਚੋਂ ਜਿੱਥੇ ਲਾਲ ਵਗਦੇ ਨੇ ਉੱਥੋਂ ਚੁੰਘੀ ਮਾਰ ਕੇ ਕੱਢ ਕੇ ਲਿਆਉਂ। ਤੂੰ ਵੀ ਫੜਾਤੀ। ਕਹਿੰਦਾ ਲੈ ਲੈ ਜਾ। ਭਗਵਾਨ ਨੇ ਮਾਰਿਆ ਗੋਤਾ, ਖਾਨਾਂ ਦੀ ਇੱਥੇ ਖਾਨ ਚੱਲਦੀ ਸੀ ਲਾਲਾਂ ਦੇ, ਉੱਥੋਂ ਭਰ ਲਈ ਰੋੜਾ ਵਾਂਗੂ ਤੂੰ ਵੀ। ਆ ਗਏ ਬਾਹਰ, ਆ ਕੇ ਕਹਿੰਦਾ ਆ ਲੈ ਮਹਾਰਾਜ ਖਹਿੜਾ ਛੱਡ ਇਹਦਾ, ਆ ਚੱਕ ਲਾ, ਤੂੰ ਇੱਕ ਮੰਗਦਾ ਤੇ ਤੈਨੂੰ ਤੂੰ ਵੀ ਭਰ ਕੇ ਲਿਆ। ਤੂੰ ਵੀ? ਹਾਂ। ਕਹਿੰਦਾ ਮੈਂ ਕੀ ਸਰਾਫਾਂ ਦਾ ਮੁੰਡਾ, ਮੈਨੂੰ ਕੀ ਪਛਾਣਿਆ ਉਹ ਕੀ ਲਾਲ ਹੁੰਦਾ, ਮੈਨੂੰ ਇਹਦੇ ਐਂ ਦੱਸ ਵੀ ਇਹ ਲਾਲ ਐ, ਇਹਨੂੰ ਲਾਲ ਐਂ ਕਹਿੰਦੇ। ਭਗਵਾਨ ਨੇ ਢੇਰੀ ਕਰਤੀ, ਸਾਰੀ ਧਰਤੀ ਲਾਲ ਹੀ ਲਾਲ ਹੋ, ਚਾਰ ਚੁਫੇਰਾ ਜਿੱਧਰ ਨੂੰ ਝਾਕਦਾ ਉਵੇਂ ਧਰਤੀ ਲੱਗਦੀ ਹੈ, ਉਵੇਂ ਲਾਲ ਲੱਗਦੀ। ਕਹਿੰਦਾ ਆਹ ਪਛਾਣ ਹੈ ਇਹਨਾਂ, ਲੈ ਜਾ ਢੱਕ ਕੇ ਦੇ ਕੇ ਰੁਮਾਲ। ਚੁੰਬੀ ਫੜ ਲਈ। ਅੱਛਾ ਕਹਿੰਦਾ ਜਿਉਂਦਾ ਰਹਿ, ਰੱਬ ਨੂੰ ਕਹਿੰਦਾ, ਕਹਿੰਦਾ ਜਿਉਂਦਾ ਰਹਿ। ਹਾਂ, ਤੇ ਕਹੇ ਚੰਗਾ ਜਿਉਂਦਾ ਰਹਿ ਵੀ ਭਗਤਾ, ਬਸ ਤੇ ਮੈਂ ਚੱਲਿਆ, ਬਸ ਆਹੀ ਲੋੜ ਸੀ ਮੈਨੂੰ। ਕਹਿੰਦਾ ਫਿਰ ਲੋੜ ਤੇ ਤਾਂ ਲੈ ਜਾ। ਜਿਉਂ ਚੱਲਿਆ ਉੱਥੋਂ, ਜਿੱਥੇ ਦੋ ਮਹੀਨਿਆਂ 'ਚ ਗਿਆ ਤੇ ਮਹੀਨੇ 'ਚ ਹੀ ਵੱਜਿਆ ਮੁੜ ਕੇ। ਤੀਜੇ ਮਹੀਨੇ ਆ ਕੇ ਧੂਣਾ ਫੇਰ ਲਾ ਲਿਆ, ਫੇਰ ਲਾ ਲਿਆ ਤਾਂ ਫੇਰ ਸਾਧ ਨੂੰ ਜਾ ਦੱਸਿਆ ਲੋਕਾਂ ਨੇ ਵੀ ਮਹਾਰਾਜ ਉਹ ਉਹੀ ਸਾਧ ਫੇਰ ਆ ਗਿਆ। ਕਹਿੰਦਾ ਸਾਧ ਆ ਗਿਆ? ਹਾਂ ਹਾਂ। ਕਹਿੰਦਾ ਫਿਰ ਚਲੋ ਪੁੱਛੋ ਉਹਨੂੰ, ਭੇਜ ਦੇ ਵਜ਼ੀਰ ਅਹਿਲਕਾਰ, ਜਾਓ ਪੁੱਛ ਕੇ ਆਓ। ਕਹਿੰਦਾ ਹਾਂ ਬਾਦਸ਼ਾਹ ਵਜ਼ੀਰ ਸਾਹਿਬ ਬਾਦਸ਼ਾਹ ਨਹੀਂ ਆਇਆ? ਕਹਿੰਦਾ ਜੀ ਅਸੀਂ ਉਸੇ ਨੇ ਭੇਜੇ ਆ ਵੀ ਪੁੱਛ ਕੇ ਆਓ ਵੀ ਲਾਲ ਪਾਉਣਗੇ। ਉਹ ਕਹਿੰਦਾ ਬੋਲ ਬਾਬਾ ਜੀ ਵੀ ਲਾਲ ਪਾਵੇਂਗਾ? ਕਹਿੰਦਾ ਜਮਾਂ ਪਾਊਂ। ਇੱਕ ਲਾਲ ਕੀ ਦੋ ਤਿੰਨ ਪਾ ਦੂੰ ਇਕੱਠੇ। ਉਹ ਭਾਈ ਮੁੜ ਗਏ ਜਾ ਕੇ ਕਹਿੰਦੇ ਬਾਦਸ਼ਾਹ ਤਾਂ ਐਂ ਕਹਿੰਦਾ, ਕਹਿੰਦਾ ਦੋ ਤਿੰਨ ਇਕੱਠੇ ਹੀ ਪਾ ਦੂੰ। ਕਹਿੰਦਾ ਇੱਕ ਲਾਲ ਕੀ? ਰਾਣੀ ਨੇ ਰਾਜਾ ਖੁਸ਼ ਹੋ ਗਏ, ਕਹਿੰਦੇ ਫਿਰ ਇਦੋਂ ਵੱਡਾ ਬਾਦਸ਼ਾਹ ਕਿਹੜਾ ਪਾਲਾਂਗੇ। ਧਰਤਾ ਦਿਨ ਸੱਦ ਕੇ ਪੰਡਤ ਨੂੰ ਕਹਿੰਦੇ ਪੂਰ ਚੌਂਕ ਲਓ ਜੀ, ਸਵੇਰੇ ਤੁਹਾਡੇ ਇਸ ਵੇਲੇ ਫੇਰੇ ਹੋਣਗੇ। ਕਹਿੰਦੇ ਚੰਗਾ ਚੰਗਾ ਜੀ।
ਲੱਗ ਗਿਆ ਤਿਆਰੀਆਂ ਹੋਣ ਤੇ ਸਾਧ ਬੈਠਾ ਹੈ। ਜਦੋਂ ਕਹਿੰਦਾ ਵੀ ਇੱਕ ਗੱਲ ਹੋਰ ਸੁਣ ਲਓ ਮੇਰੀ, ਕਹਿੰਦਾ ਜਦੋਂ ਲਾਵਾਂ ਦਾ ਟਾਈਮ ਹੋਵੇ ਨਾ ਮੈਨੂੰ ਉਦੋਂ ਸੱਦਿਓ, ਉਦੋਂ ਮੈਨੂੰ ਧੂਣੇ ਤੋਂ ਉਠਾਇਓ, ਓਨਾ ਚਿਰ ਨਾ ਉਠਾਇਓ। ਕਹਿੰਦੇ ਵੀ ਠੀਕ ਹੈ। ਉਧਰ ਪੰਡਤ ਪੂਜਾ ਪਾਠ ਕਰੀ ਗਿਆ, ਕਰਦਾ ਕਰਦਾ ਕਹਿੰਦਾ ਲਓ ਜੀ ਹੁਣ ਲਾਵਾਂ ਦਾ ਟਾਈਮ ਆ ਗਿਆ, ਲਿਆਓ ਬਾਬਾ ਜੀ ਨੂੰ। ਗਏ ਬੱਗੀ ਭੇਜਤੀ, ਪੀਨਸ ਭੇਜਤੀ, ਆਓ ਮਹਾਰਾਜ ਬਾਬਾ ਜੀ ਹੁਣ ਲਾਵਾਂ ਦਾ ਟਾਈਮ ਹੈ। ਚੱਕਿਆ ਚਿਮਟਾ ਤੁੰਬੀ, ਆਏ ਪਊਏ ਫੇਰ ਚੱਲ ਪਿਆ। ਉਹ ਕਹਿੰਦੇ ਮਹਾਰਾਜ ਇਹਦੇ 'ਚ ਬੈਠੋ। ਕਹਿੰਦਾ ਆਪਦੀ ਪਰੇ ਰੱਖੋ, ਜਾਂਦੇ ਨੇ ਕਿਸੇ ਨੇ ਗਧਾ ਵੀ ਨਹੀਂ ਦਿੱਤਾ ਵੀ ਇਹ ਤੇ ਚੜ੍ਹ ਕੇ ਬਗਜੀ ਬਾਬਾ, ਹੁਣ ਤੁਸੀਂ ਪੀਣਸਾਂ ਲਿਆਉਣ ਵਾਲੇ, ਮੇਰੇ ਤਾਂ ਕਹਿੰਦਾ ਪੈਰ ਹੀ ਪੀਣਸਾਂ ਨੇ, ਮੈਂ ਤਾਂ ਤੁਰ ਕੇ ਹੀ ਚੱਲੂ। ਆ ਗਏ, ਜਾ ਖੜਾ ਅੱਗੇ ਇਕੱਠ ਬੈਠ ਸਾਰਾ ਬੈਠਾ, ਗੀਤ ਗਾਏ ਜਾਂਦੇ ਨੇ। ਹਾਂ ਵੀ ਕਹਿੰਦਾ ਬਾਦਸ਼ਾਹ ਕਰਾ ਕੁੜੀ ਦਾ ਪੱਲਾ, ਸੱਜਾ ਪੱਲਾ ਕਰਾ ਕੁੜੀ ਦਾ। ਦੇਵਤਾ ਬ੍ਰਾਹਮਣ ਨੂੰ ਕਹਿੰਦਾ ਹਾਂ ਜੀ ਕਰਾਓ ਸੱਜਾ ਪੱਲਾ। ਸੱਜਾ ਪੱਲਾ ਕਰਾ ਲਿਆ। ਤੂੰਬੀ ਤੀ ਜਿਹੜੀ ਉੱਤੋਂ ਜਿਹੜਾ ਪਰਨਾ ਜਾਤੀ ਉਹ ਤਾਂ ਲਾ ਲਿਆ, ਤੇ ਤੂੰਬੀ ਐਂ ਢੇਰੀ ਕਰਤੀ, ਤੇ ਲਾਲ ਹੀ ਲਾਲ ਹੋ ਗਏ ਮਹਿਲ ਵੀ। ਸਿਰ ਤੇ ਧਰਤਾ ਹੱਥ, ਕਹਿੰਦਾ ਚੱਲ ਬੇਟਾ ਤੂੰ ਮੇਰੀ ਧੀ ਹੈ। ਧਰ ਕੇ ਸਿਰ ਤੇ ਹੱਥ ਕਹਿੰਦਾ ਹੋ ਜਾ ਖੜੀ। ਉਹ ਕਹਿੰਦੇ ਨਾ ਮਾਰੇ ਤੁਸੀਂ ਇਹ ਕੀ ਕਿਹਾ? ਉਹ ਕਹਿੰਦਾ ਮੈਂ ਲਾਵਾਂ ਲੈ ਲੀਆਂ, ਤੁਹਾਨੂੰ ਕੀ ਫਰਕ ਹੈ, ਮੇਰੀ ਧੀ ਹੈ ਇਹ, ਮੈਂ ਆਪਦੀ ਧੀ ਨੂੰ ਦੇ ਤੇ ਲਾਲ। ਉਹ ਮਹਾਰਾਜ ਕਹਿੰਦੇ ਇਹ ਤਾਂ ਗੱਲ ਤੁਸੀਂ ਗਲਤ ਕਰਦੇ ਹੋ। ਕਹਿੰਦਾ ਗਲਤ ਨਹੀਂ, ਮੈਂ ਜਿਹਦੇ ਨਾਲ ਲਾਵਾਂ ਲੈਣੀਆਂ ਤੇ ਲੈ ਲਈਆਂ। ਕਹਿੰਦਾ ਕਾਹਦੇ ਨਾਲ ਲਾਵਾਂ ਲਈਆਂ ਤੈਂ? ਕੱਢੀਆਂ ਉਹ ਗੁਥਲੀ ਚੋਂ ਜਿਹੜੀਆਂ ਠੀਕਰੀਆਂ ਦੀਆਂ। ਕਹਿੰਦਾ ਲਾਵਾਂ ਇਹਨਾਂ ਨਾਲ ਲਈਆਂ, ਇਹ ਤੇ ਦੋ ਫਕੀਰਾਂ ਦਾ ਲੇਖ ਸੀ, ਇੱਕ ਤਾਂ ਕਹਿੰਦਾ ਜੇ ਲੱਗਿਆ ਰਹੇ, ਇੱਕ ਕਹਿੰਦਾ ਵੀ ਬੰਦਾ ਜੋ ਚਾਹੇ ਸੋ ਕਰੇ। ਐ ਨਹੀਂ ਕਹਿੰਦੇ ਸੰਗਤੇ ਖਿਮਾਂ ਦੇ ਯਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।